ਆਹ ਦੇਖੋ, ਤੁਸੀਂ ਚੈੱਕ ਵੀ ਕਰ ਸਕਦੇ ਹੋ, ਕਲਰ ਕੁਲਰ ਕਿੰਨਾ ਘੈਂਟ ਆ ਗਿਆ ਗ੍ਰੇਵੀ ਦਾ। ਤੇ ਆਪਾਂ 1% ਵੀ ਪਾਣੀ ਨਹੀਂ ਪਾਇਆ ਇਹ 'ਚ, ਤੇ ਆਹ ਪਾਣੀ ਹੈ ਜਿਹੜਾ ਇਹ Chicken ਦੇ ਵਿੱਚੋਂ ਹੀ ਨਿਕਲਿਆ ਆ। ਕਰੋ Chicken ਦੇ ਵਿੱਚ ਪਾਣੀ, ਇਹ Chicken ਚੋਂ ਹੀ ਨਿਕਲਿਆ ਪਾਣੀ, ਆਪਾਂ ਨਹੀਂ ਪਾਇਆ ਹੈਗਾ ਗਾ। ਤੇ ਦੋਸਤੋ, ਸਮਾਨ ਦੀ ਰੈਸਪੀ ਤੁਹਾਨੂੰ ਦੱਸਦੇ ਆਂ ਵੀ ਸਮੱਗਰੀ ਸਾਰੀ ਕੀ ਚਾਹੀਦੀ ਹੈ। 1 ਕਿਲੋ Chicken ਆਪਣਾ, ਪਾਈਆ ਗੰਢੇ ਹੈਗੇ, 2-3 ਟਮਾਟਰ ਕੁੱਟੇ ਤੇ 4-5 ਹਰੀਆਂ ਮਿਰਚਾਂ ਕੁੱਟੀਆਂ, ਠੀਕ ਹੈ। ਤੇ ਥੋੜਾ ਜਿਹਾ ਆਪਾਂ ਇੱਕ ਗੰਢੀ ਕੁ ਅਦਰਕ ਦੀ ਪਾਈ ਹੋਈ ਆ। ਆਹ ਸਾਰੇ ਸਮਾਨ ਨੂੰ ਬਿਲਕੁਲ ਚੰਗੀ ਤਰ੍ਹਾਂ ਕੁੱਟਣਾ, ਇਹ ਨਹੀਂ ਹੈਗਾ ਵੀ ਦਫਰੜਿਆ ਜਿਹਾ ਕਰਕੇ ਧਰ ਲਿਆ ਜਾਂ ਮੋਟੇ ਮੋਟੇ ਜਿਹੇ ਗੰਢੇ ਕੁੱਟ ਲਏ, ਤਾਂ ਤਰੀ ਹੈ ਜਿਹੜੀ ਵਧੀਆ ਨਹੀਂ ਬਣਨੀ ਹੈਗੀ। ਤਾਂ ਜਿਹੜੀ ਤਰੀ ਆ ਜਾਇਕੇਦਾਰ ਬਣਾਉਣੀ ਆ ਤਾਂ ਬਿਲਕੁਲ ਇਹਨੂੰ ਬਰੀਕ ਕਰਨਾ ਪਊਗਾ। ਥੋੜਾ ਜਿਹਾ ਘੋਟਾ ਇਹ 'ਚ ਆਪਾਂ ਹੋਰ ਮਾਰ ਲਾਂਗੇ। ਤੇ ਆਹ ਪਿਆ ਆਪਣਾ 1 ਕਿਲੋ Chicken, ਤੇ ਹੁਣ ਆਪਾਂ ਇਹਨੂੰ ਚੁੱਲ੍ਹੇ ਤੇ ਲੈ ਕੇ ਚੱਲਾਂਗੇ। ਤੇ ਦੋਸਤੋ, Chicken ਹੈ ਜਿਹੜਾ ਉਹ ਆਪਣਾ ਚੁੱਲ੍ਹੇ ਤੇ ਬਣੂਗਾ, ਸਿਲੰਡਰ ਤੇ ਨਹੀਂ ਬਣਦਾ, ਕਿਉਂਕਿ ਬਿਲਕੁਲ ਦੇਸੀ ਸਟਾਈਲ ਦੇ ਨਾਲ ਬਣਾਵਾਂਗੇ ਤੇ ਦੇਸੀ ਜਾਇਕਾ ਆਊਗਾ। ਤੇ ਚੁੱਲ੍ਹੇ ਦੇ ਵਿੱਚ ਆਪਣੀ ਅੱਗ ਬਲ ਗਈ ਹੈ ਤੇ ਹੁਣ ਆਪਾਂ ਪਤੀਲੀ ਧਰਦੇ ਹਾਂ ਤੇ ਸਾਰੀ ਵਿਧੀ ਤੁਹਾਨੂੰ ਦਿਖਾਵਾਂਗੇ ਆਪਾਂ। ਲਓ ਵੀ ਦੋਸਤੋ, ਪਤੀਲੀ ਟਿਕ ਗਈ ਚੁੱਲ੍ਹੇ ਤੇ, ਤੇ ਪਤੀਲੀ ਵਾਲਾ ਪਹਿਲਾਂ ਪਾਣੀ ਸੁਕਾ ਲੈਣਾ ਆਪਾਂ, ਤੇ ਐਂ ਨਹੀਂ ਹੈਗਾ ਵੀ ਪਾਣੀ ਦੇ ਵਿੱਚ ਹੀ ਤੇਲ ਪਾਵਾਂਗੇ। ਲਓ ਜੀ, ਗੰਢੇ ਪਾਉਣ ਤੋਂ ਬਾਅਦ ਕੁਛ ਕੁ ਟਾਈਮ ਵਾਸਤੇ ਆਪਾਂ ਆਪਣੇ ਮਸਾਲੇ ਨੂੰ ਪੱਕਣ ਲਈ ਰੱਖ ਦਾਂਗੇ। ਤੇ Chicken ਕਾਫੀ ਟਾਈਮ ਬਾਅਦ ਚ ਪਾਉਣਾਗਾ, ਜਦੋਂ ਆਪਣਾ ਮਸਾਲਾ ਬਿਲਕੁਲ ਰੈਡੀ ਹੋ ਜੇ, ਜਿਵੇਂ ਕਿ ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ ਆਪਾਂ। ਦੋਸਤੋ, ਗੰਢੇ ਆਪਣੇ ਭੁੰਨੇ ਗਏ, ਬਿਲਕੁਲ ਮਸਾਲਾ ਆਪਣਾ ਤਿਆਰ ਆ ਬਣ ਕੇ, ਕਿਉਂਕਿ ਬਾਸ਼ਨਾ ਆਉਣ ਲੱਗ ਗਈ ਤੇ ਗੰਢੇ ਜਿਹੜੇ ਉਹ ਪਤੀਲੀ ਦੇ ਨਾਲ ਲੱਗਣ ਲੱਗ ਗਏ। ਮਤਲਬ ਯਾਰ ਆਪਣੀ ਸਾਰੀ ਰੈਸਪੀ ਆ ਜਿਹੜੀ ਉਹ ਤਿਆਰ ਹੋ ਚੁੱਕੀ ਆ। ਤੇ ਹੁਣ ਇਹ ਤੋਂ ਬਾਅਦ ਆਪਾਂ Chicken ਪਾਵਾਂਗੇ ਇਹਦੇ ਵਿੱਚ। ਆਹ ਦੇਖੋ, ਤੁਸੀਂ ਚੈੱਕ ਵੀ ਕਰ ਸਕਦੇ ਹੋ, ਕਲਰ ਕੁਲਰ ਕਿੰਨਾ ਘੈਂਟ ਆ ਗਿਆ ਗ੍ਰੇਵੀ ਦਾ, ਤੇ Chicken ਦਾ ਕਲਰ ਹੋਰ ਵੀ ਘੈਂਟ ਹੋਊਗਾ Chicken ਦੀ ਗ੍ਰੇਵੀ ਦਾ। ਤੇ ਐਂਡ ਤੱਕ ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਆਪਣੇ ਨੂੰ, ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ ਜੀ। Chicken ਆਪਣਾ ਆ ਚੁੱਕਿਆ ਤੇ Chicken ਦੀ ਕੁਆਂਟੀਟੀ ਹੈਗੀ ਆ 1 ਕਿਲੋ। 1 ਕਿਲੋ Chicken ਆਪਾਂ ਅੱਜ ਬਣਾਉਣ ਜਾ ਰਹੇ ਹਾਂਗੇ ਤੇ Chicken ਜਾਊਗਾ ਹੁਣ ਪਤੀਲੀ ਦੇ ਵਿੱਚ। ਲਓ।
ਤੇ Chicken ਦੇ ਵਿੱਚ ਪਾਣੀ ਜਮਾ ਵੀ ਨਹੀਂ ਪਾਉਣਾ ਬਿਲਕੁਲ ਵੀ, ਤੇ ਕਿਉਂਕਿ Chicken ਦੇ ਵਿੱਚ ਪਾਣੀ ਆਪ ਨਿਕਲੂਗਾ, ਮਸਾਲੇ ਦੇ ਵਿੱਚ ਮਿਕਸ ਹੋਊਗਾ ਪਾਣੀ। ਤੇ ਉੱਪਰ ਜ਼ਰੂਰ ਰੱਖ ਦਿਆ ਕਰੋ ਤੁਸੀਂ, ਕਿਉਂਕਿ Chicken ਦੇ ਵਿੱਚ ਬਾਅਦ ਚ ਪਾਣੀ ਪਾਉਣ ਦੀ ਲੋੜ ਪਊਗੀ ਤੇ ਉਹ ਆਪਾਂ ਗਰਮ ਕਰਕੇ ਪਾਵਾਂਗੇ, ਤਾਂ ਉਹਦਾ ਟੇਸਟ ਦੇਖੋ ਕਿੰਨਾ ਵਧੀਆ ਆਉਂਦਾ। ਠੰਡੇ ਪਾਣੀ ਦਾ ਟੇਸਟ ਨਹੀਂ ਆਉਂਦਾ, ਗਰਮ ਪਾਣੀ ਨਾਲ ਜਦੋਂ ਆਪਾਂ Chicken ਦੇ ਵਿੱਚ ਪਾਵਾਂਗੇ ਗਰਮ ਪਾਣੀ, ਉਹਦਾ ਟੇਸਟ ਬਹੁਤ ਵਧੀਆ ਆਊਗਾ। ਤੇ ਅੱਜ ਦੋਸਤੋ ਤੁਹਾਨੂੰ ਇੱਕ ਚੀਜ਼ ਚੈੱਕ ਕਰਾਈਏ। Chicken ਦੇ ਵਿੱਚ ਦੇਖੋ ਪਾਣੀ ਕਿੰਨਾ ਕਿੰਨਾ ਨਿਕਲਿਆ। ਆਪਾਂ 1% ਵੀ ਪਾਣੀ ਨਹੀਂ ਪਾਇਆ ਇਹ 'ਚ, ਤੇ ਆਹ ਪਾਣੀ ਹੈ ਜਿਹੜਾ ਇਹ Chicken ਦੇ ਵਿੱਚੋਂ ਹੀ ਨਿਕਲਿਆ ਆ। ਦੋਸਤੋ, Chicken ਦੇ ਵਿੱਚ ਪਾਣੀ ਹੋਰ ਬਾਹਰ ਆ ਚੁੱਕਿਆ ਤੇ ਥੋੜਾ ਜਿਹਾ ਗਰਮ ਹੈ। ਇੱਕ ਮਿੰਟ, ਮੈਂ ਚੱਕ ਕੇ ਦਿਖਾਉਣਾ। ਚੈੱਕ ਕਰੋ Chicken ਦੇ ਵਿੱਚ ਪਾਣੀ, ਇਹ Chicken ਚੋਂ ਹੀ ਨਿਕਲਿਆ ਪਾਣੀ, ਆਪਾਂ ਨਹੀਂ ਪਾਇਆ ਹੈਗਾ ਗਾ। ਤੇ ਹੁਣ ਆਪਾਂ ਦੁਬਾਰੇ ਫੇਰ ਢੱਕਣ ਵਾਸਤੇ ਛੱਡ ਦਾਂਗੇ ਇਹਨੂੰ, ਢੱਕ ਕੇ ਪੱਕਣ ਵਾਸਤੇ ਛੱਡ ਦਾਂਗੇ। ਤੇ ਜਿੰਨਾ ਟਾਈਮ ਇਹ ਪਾਣੀ ਸੁੱਕਦਾ ਨਹੀਂ ਹੈਗਾ, ਓਨਾ ਟਾਈਮ ਆਪਾਂ ਪਾਣੀ ਨਹੀਂ ਪਾਉਣਾ। ਤੇ ਅੱਗੇ ਬਹੁਤ ਘੈਂਟ ਜਲਵਾ ਹੋਊਗਾ, ਕਲਰ ਕਿੰਨਾ ਘੈਂਟ ਆਊਗਾ, ਤੁਸੀਂ ਆਪ ਹੀ ਮੰਨ ਜਾਓਗੇ ਯਾਰ ਵੀ ਜੇ ਤੁਹਾਡੇ ਰਿਸ਼ਤੇਦਾਰ ਘਰੇ ਆਉਣਗੇ, ਕਦੇ ਤੁਸੀਂ ਰਿਸ਼ਤੇਦਾਰਾਂ ਨੂੰ ਖਵਾਤਾ ਤੇ ਰਿਸ਼ਤੇਦਾਰ ਆਨੇ ਬਹਾਨੇ ਨਾਲ ਆਇਆ ਕਰਨਗੇ ਤੁਹਾਡੇ ਘਰੇ Chicken ਖਾਣ। ਤੇ ਵੀਡੀਓ ਨੂੰ ਤੁਸੀਂ ਲਾਈਕ ਕਰ ਦਿਓ ਤੇ ਪਿਆਰਾ ਜਿਹਾ ਕਮੈਂਟ ਕਰ ਦਿਓ, ਬਹੁਤ ਮਿਹਨਤ ਲੱਗਦੀ ਹੈ ਹਨਾ। ਤੇ ਅੱਗੇ ਅੱਗੇ ਦੇਖੋ ਕੀ ਹੁੰਦਾ ਗਾ। ਲਓ ਜੀ, Chicken ਦਾ ਪਾਣੀ ਬਿਲਕੁਲ ਸੁੱਕ ਚੁੱਕਿਆ ਤੇ ਹੁਣ ਆਪਾਂ ਪਾਣੀ ਪਾਵਾਂਗੇ ਆਪਣੀ ਲੋੜ ਅਨੁਸਾਰ, ਬਾਹਲਾ ਨਹੀਂ ਪਾਉਣਾ ਹੈਗਾ ਗਾ, ਵੀ ਜਿੰਨੀ ਆਪਣਾ ਰੱਖਣਾ ਚਾਹੁੰਦੇ ਹਾਂ ਤਰੀ। ਤੇ ਪਾਣੀ ਆਪਾਂ ਪਾਤਾ, ਕਲਰ ਚੈੱਕ ਕਰੋ ਗਰੇਵੀ ਦਾ ਕਿੰਨਾ ਘੈਂਟ ਕਲਰ ਹੈ। ਤੇ ਹਾਲੇ ਤਾਂ ਹੋਰ ਵੀ ਸੋਹਣਾ ਬਣਨਾ ਜਦੋਂ ਰਿੱਝ ਗਿਆ ਆਪਣਾ Chicken.